ਹਾਂਜੀ ਸਟੂਡੈਂਟਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ, ਜਿੱਥੇ ਅਸੀਂ ਹਰ ਇੰਪੋਰਟੈਂਟ ਟੌਪਿਕ ਨੂੰ ਈਜ਼ੀ ਤੋਂ ਈਜ਼ੀ ਲੈਂਗੁਏਜ ਦੇ ਵਿੱਚ ਹੈਂਡ ਰਿਟਨ ਨੋਟਸ ਦੇ ਨਾਲ ਸਮਝਦੇ ਹਾਂ। ਤਾਂ ਬਈ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਇਸ ਪਲੇਟਫਾਰਮ ਤੇ ਜਿਹੜਾ ਤੁਹਾਨੂੰ ਤਿਆਰੀ ਕਰਾ ਰਹੇ ਹਾਂ ਦੋ ਸਬਜੈਕਟ ਦੀ, ਹਿਸਟਰੀ ਤੇ ਪੋਲੀਟੀ, ਜਿਹਦੇ ਵਿੱਚੋਂ ਆਪਣੀ ਏਸ਼ੀਅਨ ਹਿਸਟਰੀ ਹੈ ਜਿਹੜੀ ਉਹ ਕਵਰ ਹੋ ਚੁੱਕੀ ਹੈ ਬਈ। ਉਹਦੇ ਨਾਲ ਰਿਲੇਟਡ MCQ ਆ, ਇੱਕ ਅੱਧੀ ਕਲਾਸ ਹੋਰ ਆਊਗੀ MCQ ਦੀ, ਫਿਰ ਜਿਹੜਾ ਆਪਣੇ MCQ ਵੀ ਪੂਰੇ ਹੋ ਜਾਣਗੇ ਤੇ ਥਿਊਰੀ ਵੀ ਪੂਰੀ ਹੋ ਜੂਗੀ। ਉਸ ਤੋਂ ਬਾਅਦ ਆਪਾਂ ਦੀਵਾਲੀ ਤੋਂ ਬਾਅਦ ਦੇਖਾਂਗੇ ਵੀ ਉਹ ਕਲਾਸਿਸ ਆਪਾਂ ਕੰਟੀਨਿਊ ਕਰਨੇ ਆ ਜਾਂ ਕਿਵੇਂ। ਫਿਲਹਾਲ ਆਪਣੀ ਜਿਹੜੀ ਏਸ਼ੀਅਨ ਹਿਸਟਰੀ ਆ ਉਹ ਕੰਪਲੀਟ ਹੋ ਜਾਣੀ ਆ, ਠੀਕ ਆ। ਤਾਂ ਆਜੋ ਬਾਈ ਸਾਰੇ ਜਾਣੇ ਲਾਈਵ ਕਲਾਸ ਦੇ ਵਿੱਚ, ਸਾਰੇ ਜਾਣੇ ਆਨਸਰ ਕਰੀ ਚੱਲਿਓ ਬਈ। ਛੋਟਾ ਜਿਹਾ ਟੌਪਿਕ ਆ, 20 ਕੁਐਸਚਨ ਆ ਚੋਲ ਵੰਸ਼ ਦੇ ਜਿਹੜੇ ਹੈਗੇ, ਅੱਜ ਆਪਾਂ MCQ ਕਰਾਂਗੇ। ਚੋਲ ਵੰਸ਼ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ। ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ, ਚੈਨਲ ਨੂੰ ਬਈ ਲਾਈਕ ਕਰ ਦਿਆ ਕਰੋ, ਕਲਾਸ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ। ਜਿਹੜੇ ਨਵੇਂ ਸਟੂਡੈਂਟ ਨੇ ਆ ਉਹ ਸਬਸਕ੍ਰਾਈਬ ਕਰ ਲਿਆ ਕਰੋ ਬਈ, ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ, ਆਨਸਰ ਕਰੀ ਚੱਲਿਓ, ਠੀਕ ਆ। ਇੱਕ ਵਾਰੀ ਮੈਨੂੰ ਦੱਸ ਦਿਓ ਮੇਰੀ ਆਵਾਜ਼ ਤੇ ਕੰਟੈਂਟ ਜਿਵੇਂ ਤੁਹਾਨੂੰ ਪ੍ਰੋਪਰ ਵਿਜ਼ੀਬਲ ਆ। ਓਕੇ। ਚੋਲ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਸਤਿ ਸ਼੍ਰੀ ਅਕਾਲ ਜੀ। ਰਜਿੰਦਰ ਪਹਿਲਾ, ਵਿਜੇ ਆਲੀਆ, ਰਾਜ ਰਾਜਾ ਪਹਿਲਾ ਜਾਂ ਧਰਮਪਾਲ? ਆਨਸਰ ਕਰ ਦਿਓ ਬਈ। ਚੋਲ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀਗੀ? ਰਜਿੰਦਰ ਪਹਿਲਾ ਨੇ, ਵਿਜੇ ਆਲੀਆ ਨੇ ਜਾਂ ਰਾਜ ਰਾਜਾ ਪਹਿਲਾ ਨੇ ਜਾਂ ਧਰਮਪਾਲ ਨੇ? ਹਾਂਜੀ ਰਾਜੇ, ਵਿਜੇ ਆਲੀਆ ਨੇ ਜਿਹੜੀ ਹੈਗੀ ਆ ਚੋਲ ਵੰਸ਼ ਦੀ ਸਥਾਪਨਾ ਕੀਤੀ ਸੀ। ਚੋਲ ਵੰਸ਼ ਦੀ ਨੇ ਰਾਜਧਾਨੀ ਬਣਾਇਆ, ਰਾਜਧਾਨੀ ਕਿਹੜੀ ਸੀ ਇਹਨਾਂ ਦੀ ਰਾਜੇ? ਮਗਧ ਸੀ, ਕਨੌਜ ਸੀ, ਤੰਜੌਰ ਸੀ ਜਾਂ ਬਿਜਨੌਰ ਸੀ? ਤਾਂ ਕੀ ਸੀ ਬਈ ਇਹਨਾਂ ਦੀ ਰਾਜਧਾਨੀ ਚੋਲ ਸ਼ਾਸਕਾਂ ਦੀ? ਨਹੀਂ ਬਈ, ਮਗਧ ਨਹੀਂ ਸੀ, ਤੰਜੌਰ ਸੀ ਇਹਨਾਂ ਦੀ ਜਿਹੜੀ ਰਾਜਧਾਨੀ ਸੀ। ਨਰ ਕੇਸਰੀ ਦੀ ਉਪਾਧੀ ਕਿਸ ਚੋਲ ਸ਼ਾਸਕ ਨੇ ਧਾਰਨ ਕੀਤੀ ਸੀ? ਨਰ ਕੇਸਰੀ ਦੀ ਉਪਾਧੀ ਕਿਸ ਚੋਲ ਸ਼ਾਸਕ ਨੇ ਧਾਰਨ ਕੀਤੀ ਸੀ? ਰਜਿੰਦਰ ਪਹਿਲਾ, ਵਿਜੇ ਆਲੀਆ, ਰਾਜਾ ਰਾਜ ਪਹਿਲਾ ਜਾਂ ਪਰੰਤਕ? ਕਿਹਨੇ ਕੀਤੀ ਸੀਗੀ ਬਈ ਨਰ ਕੇਸਰੀ ਦੀ ਉਪਾਧੀ?
ਹਾਂਜੀ ਰਾਜੇ, ਵਿਜੇ ਆਲਿਆ ਨੇ, ਜੋ ਕਿ ਚੋਲ ਵੰਸ਼ ਦੇ ਸੰਸਥਾਪਕ ਸੀਗੇ। ਚੋਲ ਵੰਸ਼ ਦਾ ਪਹਿਲਾ ਮਹਾਨ ਸ਼ਾਸਕ ਕੌਣ ਸੀ? ਹੁਣ ਮਹਾਨ ਦੱਸਣਾ ਰਾਜੇ। ਵਿਜੇ ਆਲਿਆ ਸੰਸਥਾਪਕ ਸੀ। ਜੇ ਸ਼ਕਤੀਸ਼ਾਲੀ ਰਾਜਾ ਪੁੱਛਣ ਤਾਂ ਸ਼ਕਤੀਸ਼ਾਲੀ ਕਿਹੜਾ ਸੀਗਾ? ਰਜਿੰਦਰ ਪਹਿਲਾ ਸੀਗਾ, ਵਿਜੇ ਆਲਿਆ ਸੀਗਾ, ਰਾਜ ਰਾਜਾ ਪਹਿਲਾ ਸੀ ਜਾਂ ਪ੍ਰਾਂਤਕ ਸੀਗਾ? ਤਾਂ ਇਹਨਾਂ ਦੇ ਵਿੱਚੋਂ ਜਿਹੜਾ ਮਹਾਨ ਆ ਬਈ, ਉਹ ਦੱਸਣਾ ਹੁਣ ਜਿਹੜਾ ਫੇਮਸ ਹੋਇਆਗਾ। ਆਨਸਰ ਕਰ ਦਿਓ ਕਿ ਚੋਲ ਵੰਸ਼ ਦਾ ਸਭ ਤੋਂ ਪਹਿਲਾ ਮਹਾਨ ਸ਼ਾਸਕ, ਸਾਰੇ ਮਹਾਨ ਨਹੀਂ ਦੱਸਣੇ, ਪਹਿਲਾ ਮਹਾਨ ਸ਼ਾਸਕ ਕਿਹੜਾ ਹੋਇਆ ਸੀ? ਤਾਂ ਸਹੀ ਹੈ ਰਾਜੇ, ਰਾਜ ਰਾਜਾ ਪਹਿਲਾ ਹੋਇਆ ਸੀ, ਜਿਹਨੇ ਲਹੂ ਤੇ ਲੋਹੇ ਦੀ ਨੀਤੀ ਅਪਣਾਈ ਸੀ ਰਾਜੇ। ਰਾਜ ਕਰਨ ਵਾਸਤੇ ਕਿਹੜੀ ਨੀਤੀ ਅਪਣਾਈ ਸੀ? ਲਹੂ ਤੇ ਲੋਹੇ ਦੀ ਨੀਤੀ ਅਪਣਾਈ ਸੀ ਰਾਜ ਰਾਜਾ ਪਹਿਲੇ ਨੇ। ਤੇ ਇਹਨੇ ਰਾਜੇ ਸ਼੍ਰੀਲੰਕਾ ਦੇ ਉੱਤਰੀ ਭਾਗ ਤੇ ਕਬਜ਼ਾ ਕੀਤਾ ਸੀ। ਜੇ ਪੁੱਛ ਲੈਣ ਸ਼੍ਰੀਲੰਕਾ ਦੇ ਉੱਤਰੀ ਭਾਗ ਤੇ ਕਿਹਨੇ ਕਬਜ਼ਾ ਕੀਤਾ ਸੀ, ਤਾਂ ਹੁਣ ਠੀਕ ਆ ਬਈ, ਸ਼੍ਰੀਲੰਕਾ ਦੇ ਉੱਤਰੀ ਭਾਗ ਤੇ ਕਬਜ਼ਾ ਰਾਜ ਰਾਜਾ ਪਹਿਲੇ ਨੇ ਕੀਤਾ ਸੀ। ਉੱਤਰੀ ਭਾਗ ਤੇ ਕਬਜ਼ਾ ਕੀਤਾ ਸੀ ਰਾਜ ਰਾਜਾ ਪਹਿਲੇ ਨੇ। ਓਕੇ, ਫਿਰ ਰਾਜੇ ਇਹਨੇ ਮਾਲਦੀਵ ਸਮੂਹ ਤੇ ਵੀ ਅਧਿਕਾਰ ਕੀਤਾ ਸੀ। ਰਾਜ ਰਾਜ ਪਹਿਲੇ ਨੇ ਮਾਲਦੀਵ ਸਮੂਹ ਤੇ ਵੀ ਅਧਿਕਾਰ ਕੀਤਾ ਸੀ। ਇਸ ਤੋਂ ਬਿਨਾਂ ਇਹਨੇ ਤੰਜੌਰ ਦੇ ਵਿੱਚ ਰਾਜੇ, ਤੰਜੌਰ ਦੇ ਵਿੱਚ ਜਿਹੜੀ ਇਹਨਾਂ ਦੀ ਰਾਜਧਾਨੀ ਸੀ ਤੰਜੌਰ, ਉੱਥੇ ਰਾਜ ਰਜੇਸ਼ਵਰ ਮੰਦਿਰ ਬਣਾਇਆ ਸੀ। ਰਾਜ ਰਜੇਸ਼ਵਰ ਮੰਦਿਰ, ਠੀਕ ਹੈ ਨਾ? ਇਹ ਮੰਦਿਰ ਬਣਾਇਆ ਸੀ ਰਾਜੇ ਚਟਾਨਾਂ ਨੂੰ ਕੱਟ ਕੇ। ਰਾਜ ਰਜੇਸ਼ਵਰ ਮੰਦਿਰ ਦਾ ਨਿਰਮਾਣ ਰਾਜ ਰਾਜਾ ਪਹਿਲੇ ਨੇ ਕਰਾਇਆ ਸੀਗਾ, ਜਿਹੜਾ ਹੈਗਾ ਚਟਾਨਾਂ ਨੂੰ ਕੱਟ ਕੇ, ਤੇ ਗ੍ਰੇਨਾਈਟ ਦਾ ਜਿਹੜਾ ਇੱਥੇ ਪ੍ਰਯੋਗ ਕੀਤਾ ਗਿਆ ਸੀ। ਪੱਥਰ ਕਿਹੜਾ ਵਰਤਿਆ ਗਿਆ ਸੀ? ਗ੍ਰੇਨਾਈਟ। ਤੇ ਸਾਰੇ ਫੈਕਟ ਦੱਸਦੇ ਰਹੇ ਜੀ ਤੁਹਾਨੂੰ ਮੈਂ ਇੱਥੇ ਰਾਜਾ ਰਾਜ ਪਹਿਲੇ ਦੇ ਨਾਲ ਜਿਹੜੇ ਜਿਹੜੇ ਸੀਗੇ ਇੰਪੋਰਟੈਂਟ, ਜਿੱਥੋਂ ਕੁਐਸਚਨ ਬਣ ਸਕਦਾ। ਤਾਂ ਰਾਜ ਰਾਜਾ ਪਹਿਲਾ ਸੀ ਜਿਹੜਾ ਰਾਜੇ, ਉਹ ਕਿਸ ਦਾ ਪੁੱਤਰ ਸੀ? ਰਾਜ ਰਾਜਾ, ਰਾਜਾ ਰਾਜ ਨਹੀਂ ਰਾਜੇ, ਰਾਜ ਰਾਜਾ ਪਹਿਲਾ ਕਿਸ ਦਾ ਪੁੱਤਰ ਸੀ? ਰਜਿੰਦਰ ਪਹਿਲੇ ਦਾ ਸੀ, ਪ੍ਰਾਂਤਕ ਪਹਿਲੇ ਦਾ ਸੀ, ਵਿਜੇ ਆਲਿਆ ਦਾ ਸੀ ਜਾਂ ਪ੍ਰਾਂਤਕ ਦੂਜੇ ਦਾ ਸੀ? ਤਾਂ ਕਿਹਦਾ ਪੁੱਤਰ ਸੀ ਬਈ ਇਹ? ਆਨਸਰ ਕਰ ਦਿਆ ਕਰੋ, ਕਿਹਦਾ ਪੁੱਤਰ ਸੀ? ਨਹੀਂ ਰਾਜੇ, ਪ੍ਰਾਂਤਕ ਦੂਜੇ ਦਾ ਪੁੱਤਰ ਸੀ। ਰਾਜ ਰਾਜਾ ਕਿਹਦਾ ਪੁੱਤਰ ਸੀਗਾ? ਪ੍ਰਾਂਤਕ ਦੂਜੇ ਦਾ। ਚੋਲਾਂ ਦਾ ਸੁਤੰਤਰ ਰਾਜ ਕਿਸ ਨੇ ਸਥਾਪਿਤ ਕੀਤਾ? ਹੁਣ ਤੱਕ ਆਪਾਂ ਰਾਜੇ ਇਹਨਾਂ ਦਾ ਜਿਹੜਾ ਸੰਸਥਾਪਕ ਆ ਉਹ ਦੇਖ ਲਿਆ। ਫਿਰ ਉਸ ਤੋਂ ਬਾਅਦ ਆਪਾਂ, ਇੱਕ ਮਿੰਟ ਬਈ ਵੇਟ, ਕੀ ਹੋਈ ਜਾਂਦਾ?
ਜਿਹੜਾ ਸ਼ਕਤੀਸ਼ਾਲੀ ਰਾਜਾ ਸੀ ਪਹਿਲਾ, ਉਹ ਦੇਖ ਲਿਆ ਬਈ। ਹੁਣ ਸੁਤੰਤਰ ਰਾਜ ਜਿਹੜਾ ਇਹਨਾਂ ਦਾ ਜਿਹੜਾ ਸੁਤੰਤਰ ਸੀਗਾ, ਉਹ ਰਾਜ ਕਿਹਨੇ ਸਥਾਪਿਤ ਕੀਤਾ ਸੀਗਾ? ਰਜਿੰਦਰ ਪਹਿਲਾ ਨੇ, ਵਿਜੇ ਆਲਿਆ ਨੇ, ਅਦਿੱਤਿਆ ਪਹਿਲਾ ਨੇ ਜਾਂ ਪ੍ਰਾਂਤਕ ਪਹਿਲਾ ਨੇ? ਯਾਨੀ ਕਿ ਜਿਵੇਂ ਵਿਜੇ ਆਲਿਆ ਜੀ ਨੇ ਸਥਾਪਨਾ ਕੀਤੀ ਸੀ ਰਾਜੇ, ਉਹ ਸੁਤੰਤਰ ਨਹੀਂ ਸੀ। ਇਹਨੂੰ ਸੁਤੰਤਰ ਕਿਹਨੇ ਬਣਾਇਆ ਸੀਗਾ, ਵੀ ਕਿਸੇ ਦੇ ਅਧੀਨ ਨਾ ਹੋ ਕੇ ਆਪਣਾ ਸੁਤੰਤਰ ਰਾਜ ਚੋਲ ਸ਼ਾਸਕਾਂ ਦੇ ਵਿੱਚੋਂ ਕਿਹਨੇ ਕੀਤਾ ਸੀ? ਰਾਜਿੰਦਰ ਪਹਿਲੇ ਨੇ, ਵਿਜੇ ਆਲਿਆ ਨੇ ਜਾਂ ਅਦਿੱਤਿਆ ਪਹਿਲੇ ਨੇ ਤੇ ਜਾਂ ਪ੍ਰਾਂਤਕ ਪਹਿਲੇ ਨੇ। ਕਿਹਨੇ ਬਣਾਇਆ ਸੀ ਬਈ ਸੁਤੰਤਰ? ਹਾਂਜੀ ਰਾਜੇ, ਅਦਿੱਤਿਆ ਪਹਿਲੇ ਨੇ। ਚੋਲ ਸਾਮਰਾਜ ਦਾ ਵਿਕਾਸ ਕਿਸ ਸ਼ਾਸਕ ਦੇ ਸ਼ਾਸਨ ਕਾਲ ਵਿੱਚ ਹੋਇਆ ਸੀ? ਰਜਿੰਦਰ ਪਹਿਲੇ ਦੇ। ਜਿਹੜਾ ਇਹਨਾਂ ਦਾ ਵਿਕਾਸ ਸੀ ਰਾਜੇ, ਇਹਨਾਂ ਦੇ ਸਾਮਰਾਜ ਦਾ ਵਿਕਾਸ, ਯਾਨੀ ਕਿ ਸਭ ਤੋਂ ਵੱਧ ਜਿਹੜਾ ਵਿਕਾਸ ਆ ਉਹ ਕਿਹੜੇ ਸਮੇਂ ਦੇ ਵਿੱਚ ਹੋਇਆ? ਰਜਿੰਦਰ ਪਹਿਲੇ ਦੇ ਸਮੇਂ ਵਿੱਚ। ਸਟੈਂਡ ਹਿੱਲਿਆ ਹੋਇਆ, ਇੱਕ ਮਿੰਟ ਰਾਜੇ। ਰਜਿੰਦਰ ਪਹਿਲੇ ਦੇ ਵਿੱਚ ਜਾਂ ਰਜਿੰਦਰ ਦੂਜੇ ਦੇ ਕਾਲ ਵਿੱਚ ਹੋਇਆ ਸੀ ਜਾਂ ਅਦਿੱਤਿਆ ਪਹਿਲੇ ਦੇ ਕਾਲ ਵਿੱਚ ਹੋਇਆ ਸੀਗਾ ਜਾਂ ਪ੍ਰਾਂਤਕ ਪਹਿਲੇ ਦੇ ਕਾਲ ਵਿੱਚ ਹੋਇਆ ਸੀ? ਤਾਂ ਚੋਲ ਸਾਮਰਾਜ ਦਾ ਜਿਹੜਾ ਵਿਕਾਸ ਹੈ ਬਈ, ਉਹ ਕਿਹਦੇ ਕਾਲ ਵਿੱਚ ਹੋਇਆ ਸੀਗਾ? ਚੋਲ ਸਾਮਰਾਜ ਦਾ ਵਿਕਾਸ ਕਿਸ ਦੇ ਸ਼ਾਸਨ ਕਾਲ ਵਿੱਚ ਹੋਇਆ ਸੀ? ਰਜਿੰਦਰ ਪਹਿਲੇ ਦੇ ਕਾਲ ਵਿੱਚ। ਚੋਲ ਸੰਗਮ ਕੀ ਸੀ ਬਈ? ਜਿਹੜਾ ਚੋਲ ਸੰਗਮ ਸੀਗਾ, ਚੋਲ ਸ਼ਾਸਕਾਂ ਦੇ ਨਾਲ ਸੰਬੰਧਿਤ ਹੈ, ਕੀ ਇਹ ਰਾਜ ਮਹਿਲ ਨੂੰ ਕਹਿੰਦੇ ਸੀਗੇ ਜਾਂ ਜਿੱਥੇ ਚੋਲ ਲੋਕ ਰਹਿੰਦੇ ਸੀ ਉਹਨਾਂ ਨੂੰ ਕਹਿੰਦੇ ਸੀ ਜਾਂ ਇੱਕ ਤਲਾਬ ਸੀ ਜਾਂ ਕੋਈ ਨਹੀਂ ਸੀ? ਤਾਂ ਚੋਲ ਸੰਗਮ ਕੀ ਸੀਗਾ ਬਈ? ਹਾਂਜੀ ਰਾਜੇ, ਇਹ ਇੱਕ ਤਲਾਬ ਸੀਗਾ। ਰਜਿੰਦਰ ਪਹਿਲਾ ਦੀ ਉਪਾਧੀ ਕਿਹੜੀ ਸੀ? ਰਜਿੰਦਰ ਪਹਿਲਾ ਸੀ ਜਿਹੜਾ, ਉਹਨੇ ਇੱਕ ਉਪਾਧੀ ਲਈ ਸੀ ਰਾਜੇ, ਕਿਹੜੀ ਲਈ ਸੀ? ਕਡਾਰ ਕੋਂਡ ਜਾਂ ਨਿਗਰਲੀ ਚੋਲ ਜਾਂ ਪੰਡਿਤ ਚੋਲ ਜਾਂ ਸਾਰੇ? ਤਾਂ ਕਿਹੜੀ ਲਈ ਸੀਗੀ ਰਾਜੇ ਰਜਿੰਦਰ ਪਹਿਲੇ ਨੇ ਜਿਹੜੀ ਉਪਾਧੀ ਲਈ ਸੀਗੀ? ਜਿਹੜਾ ਸਹੀ ਆਨਸਰ ਉਹ ਤਾਂ ਵਿੱਚ ਮੈਂ ਲਿਖਿਆ ਹੀ ਨਹੀਂ ਬਈ। ਰਜਿੰਦਰ ਪਹਿਲੇ ਦੀ ਉਪਾਧੀ ਕਿਹੜੀ ਸੀਗੀ? ਗੰਗਾਈ ਕੋਟ ਦੀ ਉਪਾਧੀ ਲਈ ਸੀ ਰਾਜੇ ਨੇ, ਗੰਗਾਈ ਕੋਟ ਦੀ ਉਪਾਧੀ ਲਈ ਸੀ, ਠੀਕ ਹੈ ਨਾ? ਸਹੀ ਆਨਸਰ ਇਹਦਾ ਇਹ ਹੈ, ਗੰਗਾਈ ਕੋਟ। ਰਜਿੰਦਰ ਪਹਿਲੇ ਨੇ ਉਪਾਧੀ ਕਿਹੜੀ ਲਈ ਸੀ? ਗੰਗਾਈ ਕੋਟ ਦੀ ਉਪਾਧੀ ਲਈ ਸੀਗੀ ਰਾਜੇ ਨੇ। ਕਿਹੜੇ ਹੇਠ ਲਿਖੇ ਸਰੋਤਾਂ ਵਿੱਚੋਂ ਕਿਸ ਵਿੱਚ ਚੋਲ ਸ਼ਾਸਕਾਂ ਦਾ ਉਲੇਖ ਮਿਲਦਾ? ਕਿਹੜੇ ਵਿੱਚ ਮਿਲਦਾ ਰਾਜੇ? ਵਾਰਤਿਕ ਵਿੱਚ, ਮਹਾਭਾਰਤ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਾਂ ਉਪਰੋਕਤ ਸਾਰੇ? ਤਾਂ ਕਿੱਥੇ ਮਿਲਦਾ ਬਈ? ਜਿਹੜਾ ਚੋਲ ਸ਼ਾਸਕ ਆ ਉਹਨਾਂ ਦਾ ਉਲੇਖ ਆਪਾਂ ਨੂੰ ਕਿੱਥੇ ਮਿਲਦਾ, ਕਿੱਥੋਂ ਜਾਣਕਾਰੀ ਮਿਲਦੀ ਆ?
ਹਾਂਜੀ ਰਾਜੇ, ਉਪਰੋਕਤ ਸਾਰੇ। ਸਮਝ ਆਈ ਜਾਂਦਾ ਬਈ? ਚੋਲ ਸਿੱਕਿਆਂ ਦਾ ਢੇਰ ਕਿੱਥੋਂ ਪ੍ਰਾਪਤ ਹੋਇਆ? ਜਿਹੜੇ ਚੋਲ ਸ਼ਾਸਕਾਂ ਦੇ ਨਾਲ, ਸਾਮਰਾਜ ਦੇ ਨਾਲ ਸੰਬੰਧਿਤ ਸਿੱਕੇ ਆ, ਉਹ ਢੇਰ ਆ ਜਿਹੜਾ ਉਹ ਕਿੱਥੋਂ ਪ੍ਰਾਪਤ ਹੋਇਆ ਰਾਜੇ? ਰੋਹਣ ਤੋਂ, ਕਲਿੰਗ ਤੋਂ, ਧਵਲੇਸ਼ਵਰਮ ਤੋਂ ਜਾਂ ਕੋਈ ਨਹੀਂ? ਕਿੱਥੋਂ ਪ੍ਰਾਪਤ ਹੋਇਆ ਬਈ? ਧਵਲੇਸ਼ਵਰਮ ਤੋਂ ਪ੍ਰਾਪਤ ਹੋਇਆ ਬਈ ਚੋਲ ਸਿੱਕਿਆਂ ਦਾ ਢੇਰ। ਚੋਲ ਸ਼ਾਸਕ ਭਾਰਤ ਦੇ ਕਿਸ ਭਾਗ ਵਿੱਚ ਅਧਿਕਤਰ ਰਾਜ ਕਰਦੇ ਸੀ? ਸਭ ਤੋਂ ਵੱਧ ਯਾਨੀ ਕਿ ਉਹਨਾਂ ਨੇ ਭਾਰਤ ਦੇ ਕਿਹੜੇ ਭਾਗ ਵਿੱਚ ਰਾਜ ਕੀਤਾ ਰਾਜੇ, ਜਿਹੜੇ ਚੋਲ ਰਾਜੇ ਹੋਏ ਆ? ਪੂਰਬ ਦੇ ਵਿੱਚ, ਪੱਛਮ ਦੇ ਵਿੱਚ, ਉੱਤਰ ਦੇ ਵਿੱਚ ਜਾਂ ਦੱਖਣ ਦੇ ਵਿੱਚ? ਕਿਹੜੇ ਭਾਗ ਦੇ ਵਿੱਚ ਰਾਜ ਕੀਤਾ ਰਾਜੇ ਉਹਨਾਂ ਨੇ? ਹਾਂਜੀ ਰਾਜੇ, ਦੱਖਣ ਦੇ ਵਿੱਚ ਜਿਹੜਾ ਉਹਨਾਂ ਨੇ ਅਧਿਕਤਰ ਰਾਜ ਕੀਤਾ, ਯਾਨੀ ਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਦੱਖਣ ਵੱਲ ਉਹਨਾਂ ਨੇ ਰਾਜ ਕੀਤਾ। ਰਾਜ ਰਾਜਾ ਪਹਿਲਾ ਚੋਲ ਸ਼ਾਸਕ ਦਾ ਸ਼ਾਸਨ ਕਾਲ ਦੱਸਣਾ ਬਈ। ਜਿਹੜਾ ਰਾਜ ਰਾਜਾ ਪਹਿਲਾ ਹੋਇਆ ਸੀਗਾ ਨਾ, ਉਹਦਾ ਸ਼ਾਸਨ ਕਾਲ ਦੱਸਣਾ। 985 ਤੋਂ 1014, 1043 ਤੋਂ 1070, 1014 ਤੋਂ 1044, 1070 ਤੋਂ 1122, 1122। ਕਿੰਨਾ ਬਈ? 1122। ਇਹ ਆਪਸ਼ਨ ਆਊਗਾ ਬਈ ਇਹਦਾ। ਚੋਲਾਂ ਦਾ ਪ੍ਰਸਿੱਧ ਨੌ ਸੈਨਿਕ ਯੁੱਧ ਕਿੱਥੇ ਹੋਇਆ? ਨੌ ਸੈਨਿਕ ਯੁੱਧ ਹੋਇਆ ਸੀ ਰਾਜੇ ਚੋਲਾਂ ਦਾ, ਉਹ ਕਿੱਥੇ ਹੋਇਆ ਸੀਗਾ? ਸ਼੍ਰੀਲੰਕਾ ਦੇ ਵਿੱਚ, ਬੰਗਾਲ ਦੇ ਵਿੱਚ, ਅੰਡੇਮਾਨ ਦੇ ਵਿੱਚ, ਸੁਮਾਤਰਾ ਦੇ ਵਿੱਚ। ਕਿੱਥੇ ਹੋਇਆ ਸੀ ਬਈ ਨੌ ਸੈਨਿਕ ਯੁੱਧ ਹੋਇਆ ਸੀ ਜਿਹੜਾ? ਹਾਂਜੀ ਰਾਜੇ, ਸੁਮਾਤਰਾ ਦੇ ਵਿੱਚ ਹੋਇਆ ਸੀ ਨੌ ਸੈਨਿਕ ਯੁੱਧ। ਗੰਗਾਈ ਕੋਟ ਦੀ ਉਪਾਧੀ ਕਿਸ ਸ਼ਾਸਕ ਨੇ ਧਾਰਨ ਕੀਤੀ ਸੀ? ਰਜਿੰਦਰ ਪਹਿਲਾ ਨੇ, ਰਜਿੰਦਰ ਦੂਜਾ ਨੇ, ਪ੍ਰਾਂਤਕ ਪਹਿਲਾ ਨੇ, ਪ੍ਰਾਂਤਕ ਦੂਜਾ ਨੇ। ਇਹ ਆਪਾਂ ਪਿੱਛੇ ਕਰ ਲਿਆ ਬਈ। ਕਿਹਨੇ ਕੀਤੀ ਸੀਗੀ ਗੰਗਾਈ ਕੋਟ ਦੀ ਉਪਾਧੀ ਧਾਰਨ? ਰਜਿੰਦਰ ਪਹਿਲਾ ਨੇ। ਹਾਂਜੀ ਰਾਜੇ, ਰਜਿੰਦਰ ਪਹਿਲਾ ਨੇ। ਚੋਲ ਸਾਮਰਾਜ ਦੀ ਪ੍ਰਮੁੱਖ ਬੰਦਰਗਾਹ ਕਿਹੜੀ ਸੀ? ਚੋਲ ਸਾਮਰਾਜ ਦੀ ਜਿਹੜੀ ਪ੍ਰਮੁੱਖ ਬੰਦਰਗਾਹ ਬਈ ਉਹ ਦੱਸਣੀ ਆ। ਕਾਂਚੀ, ਨਾਗਾਪਟਨਮ, ਮਥੁਰਾ ਜਾਂ ਕੱਛ? ਚੋਲ ਸ਼ਾਸਕਾਂ ਦੀ ਜਿਹੜੀ ਪ੍ਰਮੁੱਖ ਬੰਦਰਗਾਹ ਜਿੱਥੋਂ ਉਹ ਵਪਾਰ ਕਰਦੇ ਰਹੇ ਜੀ, ਉਹ ਕਿਹੜੀ ਬੰਦਰਗਾਹ ਸੀਗੀ? ਹਾਂਜੀ ਰਾਜੇ, ਨਾਗਾਪਟਨਮ। ਚੋਲ ਸ਼ਾਸਕਾਂ ਨੇ ਕਿਸ ਭਾਗ ਨੂੰ ਪ੍ਰਾਥਮਿਕਤਾ ਦਿੱਤੀ? ਤਾਮਿਲ ਭਾਸ਼ਾ ਰਾਜੇ, ਭਾਗ ਨਹੀਂ ਭਾਸ਼ਾ, ਯਾਨੀ ਕਿ ਕਿਹੜੀ ਭਾਸ਼ਾ ਨੂੰ, ਜਿਵੇਂ ਵੈਦਿਕ ਕਾਲ ਹੋ ਗਿਆ, ਰਿਗਵੈਦਿਕ ਕਾਲ ਹੋ ਗਿਆ, ਉੱਥੇ ਸੰਸਕ੍ਰਿਤ ਸੀਗੀ। ਫਿਰ ਉਹ ਤੋਂ ਬਾਅਦ ਬੁੱਧ ਧਰਮ ਤੇ ਜੈਨ ਧਰਮ ਦੇ ਵਿੱਚ ਪਾਲੀ ਤੇ ਪ੍ਰਾਕ੍ਰਿਤ ਭਾਸ਼ਾ ਹੋ ਗਈ, ਤੇ ਫਿਰ ਜਿਹੜੇ ਗੁਪਤ ਏਜ ਆਈ ਹੈ ਉਹਦੇ ਵਿੱਚ ਫਿਰ ਰਾਜੇ ਸੰਸਕ੍ਰਿਤ ਹੋ ਗਈ। ਤਾਂ ਜਿਵੇਂ ਹੁਣ ਜਿਹੜੇ ਉਹ ਤੋਂ ਬਾਅਦ ਇਹ ਰਾਜੇ ਆਏ, ਇਹਨਾਂ ਨੇ ਕਿਹੜੀ ਭਾਸ਼ਾ ਨੂੰ ਜਿਹੜਾ ਹੈਗਾ ਪਹਿਲ ਦਿੱਤੀ ਸੀਗੀ? ਤਾਮਿਲ ਭਾਸ਼ਾ ਨੂੰ, ਤੇਲਗੂ ਭਾਸ਼ਾ ਨੂੰ, ਕੰਨੜ ਨੂੰ ਜਾਂ ਮਲੀਅਮ ਨੂੰ? ਕਿਹੜੀ ਭਾਸ਼ਾ ਨੂੰ ਦਿੱਤੀ ਸੀ ਬਈ ਪਹਿਲ?
ਹਾਂਜੀ ਰਾਜੇ, ਤਾਮਿਲ ਭਾਸ਼ਾ ਨੂੰ ਜਿਹੜੀ ਹੈਗੀ ਇਹਨਾਂ ਨੇ ਪਹਿਲ ਦਿੱਤੀ ਸੀਗੀ। ਫਿਰ ਬਈ ਚੋਲਾਂ ਦਾ ਸਭ ਤੋਂ ਪ੍ਰਸਿੱਧ ਮੰਦਿਰ ਕਿਹੜਾ ਹੈ? ਮੀਨਾਕਸ਼ੀ ਮੰਦਿਰ, ਬ੍ਰਿਹਦੀਸ਼ਵਰ ਮੰਦਿਰ ਜਾਂ ਵਕਦੇਸ਼ਵਰ ਮੰਦਿਰ ਜਾਂ ਸੋਮਨਾਥ ਮੰਦਿਰ। ਪ੍ਰਸਿੱਧ ਮੰਦਿਰ ਦੱਸਣਾ ਰਾਜੇ, ਇਹਨਾਂ ਦੇ ਸਮੇਂ ਦੇ ਵਿੱਚ ਕਿਹੜਾ ਸੀਗਾ ਚੋਲਾਂ ਦਾ ਪ੍ਰਸਿੱਧ ਮੰਦਿਰ? ਹਾਂਜੀ ਰਾਜੇ, ਬ੍ਰਿਹਦੇਸ਼ਵਰ ਮੰਦਿਰ ਹੈ ਜਿਹੜਾ, ਸਹੀ ਹੈ ਤੁਹਾਡਾ ਆਨਸਰ। ਚੋਲਾਂ ਦੀ ਪ੍ਰਮੁੱਖ ਖੇਤੀ ਕੀ ਸੀ? ਖੇਤੀ ਕਿਹੜੀ ਸੀ ਰਾਜੇ? ਇਹ ਕੀ ਬੀਜਦੇ ਸੀ ਸਭ ਤੋਂ ਜ਼ਿਆਦਾ? ਕਣਕ, ਚੌਲ, ਜੌਂ, ਮੱਕੀ। ਤਾਂ ਕੀ ਸੀ ਇਹਨਾਂ ਦੀ ਜਿਹੜੀ ਪ੍ਰਮੁੱਖ ਫਸਲ ਸੀਗੀ? ਯੈਸ, ਚੌਲ। ਹਾਂਜੀ, ਤਾਂ ਇਹਨਾਂ ਦੀ ਪ੍ਰਮੁੱਖ ਫਸਲ ਚੌਲ ਸੀ। ਚੋਲ ਹੀ ਇਹਨਾਂ ਦਾ ਵੰਸ਼ ਤੇ ਚੌਲ ਹੀ ਇਹਨਾਂ ਦੀ ਮੁੱਖ ਫਸਲ ਸੀ। ਚੋਲ ਸਾਮਰਾਜ ਦਾ ਪਤਨ ਕਿਸ ਦੇ ਹਮਲੇ ਤੋਂ ਬਾਅਦ ਹੋਇਆ? ਕਿੰਨਾਂ ਦੇ ਹਮਲੇ ਤੋਂ ਬਾਅਦ ਰਾਜੇ ਜਿਹੜਾ ਹੈਗਾ ਚੋਲ ਸਾਮਰਾਜ ਦਾ ਪਤਨ ਹੋਇਆ ਸੀਗਾ? ਯਾਨੀ ਕਿ ਉਸ ਤੋਂ ਬਾਅਦ ਕਿਹੜਾ ਵੰਸ਼ ਆਉਂਦਾ ਹੈਗਾ, ਕਿਹੜੇ ਸਾਮਰਾਜ ਦੀ ਸਥਾਪਨਾ ਕੀਤੀ ਜਾਂਦੀ ਹੈ? ਦਿੱਲੀ ਸਲਤਨਤ, ਮਰਾਠਾ, ਪੱਲਵ ਜਾਂ ਵਿਜੇਨਗਰ ਸਾਮਰਾਜ। ਤਾਂ ਕੀ ਆਊਗਾ ਬਈ? ਨਹੀਂ ਰਾਜੇ, ਦਿੱਲੀ ਸਲਤਨਤ ਤਾਂ ਬਹੁਤ ਗਾਂਹ ਆਉਂਦੀ ਆ, ਉਦੋਂ ਪਹਿਲਾਂ ਤਾਂ ਹਜੇ ਹੋਰ ਆਉਣਗੇ ਜਿਹੜੇ ਅਰਬ ਆਉਣਗੇ, ਤਾਂ ਇੱਥੇ ਵਿਜੇਨਗਰ ਸਾਮਰਾਜ ਆਊਗਾ, ਠੀਕ ਹੈ ਨਾ? ਦਿੱਲੀ ਸਲਤਨਤ ਤੋਂ ਪਹਿਲਾਂ ਤਾਂ ਹਜੇ ਹੋਰ ਬਹੁਤ ਟੌਪਿਕ ਬਣ ਜਾਣੇ ਆ, ਦਿੱਲੀ ਸਲਤਨਤ ਨਹੀਂ ਹਜੇ ਆਉਂਦਾ। ਸੁੰਦਰ ਚੋਲ ਕਿਸ ਨੂੰ ਕਹਿੰਦੇ ਹਨ? ਪ੍ਰਾਂਤਕ ਪਹਿਲੇ ਨੂੰ, ਪ੍ਰਾਂਤਕ ਦੂਜੇ ਨੂੰ, ਰਜਿੰਦਰ ਪਹਿਲੇ ਨੂੰ ਜਾਂ ਰਜਿੰਦਰ ਦੂਜੇ ਨੂੰ? ਸੁੰਦਰ ਚੋਲ ਕਿਹਨੂੰ ਕਿਹਾ ਜਾਂਦਾ ਬਈ? ਨਹੀਂ ਰਾਜੇ, ਪ੍ਰਾਂਤਕ ਦੂਜੇ ਨੂੰ ਕਹਿੰਦੇ ਆ। ਸੁੰਦਰ ਚੋਲ ਕਿਹਨੂੰ ਕਿਹਾ ਜਾਂਦਾ? ਪ੍ਰਾਂਤਕ ਦੂਜੇ ਨੂੰ। ਰਾਜਾ ਰਾਜੇਸ਼ਵਰ ਮੰਦਿਰ ਕਿਸ ਨੇ ਬਣਾਇਆ ਸੀ? ਇਹ ਮੈਂ ਤੁਹਾਨੂੰ ਅੱਗੇ ਆਪਾਂ ਡਿਸਕਸ ਕਰਿਆ ਆਏ ਹਾਂ ਵੀ ਇਹ ਮੰਦਿਰ ਕਿਹਨੇ ਬਣਵਾਇਆ ਸੀ। ਰਾਜ ਰਾਜਾ ਪਹਿਲੇ ਨੇ, ਰਜਿੰਦਰ ਪਹਿਲੇ ਨੇ ਜਾਂ ਪ੍ਰਾਂਤਕ ਪਹਿਲੇ ਨੇ ਜਾਂ ਕੋਈ ਨਹੀਂ? ਤਾਂ ਕਿਹਨੇ ਬਣਾਇਆ ਸੀ ਬਈ ਇਹ? ਆਪਾਂ ਸ਼ੁਰੂ ਦੇ ਵਿੱਚ ਇਹਨੂੰ ਡਿਸਕਸ ਕਰ ਚੁੱਕੇ ਹਾਂ। ਹਾਂਜੀ ਰਾਜੇ, ਰਜਿੰਦਰ ਪਹਿਲੇ ਨੇ ਬਣਵਾਇਆ ਸੀਗਾ ਇਹ। ਚਟਾਨਾਂ ਨੂੰ ਕੱਟ ਕੇ ਬਣਵਾਇਆ ਗਿਆ ਸੀ ਇਹ ਮੰਦਿਰ ਹੈ ਜਿਹੜਾ, ਤੇ ਗ੍ਰੇਨਾਈਟ ਪੱਥਰ ਹੈ ਜਿਹੜਾ ਉਹਦਾ ਪ੍ਰਯੋਗ ਕੀਤਾ ਗਿਆ ਸੀ। ਬੰਗਾਲ ਦੀ ਖਾੜੀ ਨੂੰ ਝੀਲ ਕਿਹਨੇ ਬਣਾਇਆ ਸੀ? ਰਜਿੰਦਰ ਪਹਿਲੇ ਨੇ, ਰਜਿੰਦਰ ਦੂਜੇ ਨੇ, ਪ੍ਰਾਂਤਕ ਪਹਿਲੇ ਨੇ ਜਾਂ ਰਾਜ ਰਾਜਾ ਪਹਿਲੇ ਨੇ? ਕਿਹਨੇ ਬਣਾਇਆ ਸੀ ਬਈ ਬੰਗਾਲ ਦੀ ਖਾੜੀ ਨੂੰ ਝੀਲ? ਤਾਂ ਇਹ ਵੀ ਰਜਿੰਦਰ ਪਹਿਲੇ ਨੇ ਹੀ ਬਣਾਇਆ ਸੀ। ਚੋਲ ਸ਼ਾਸਕਾਂ ਦਾ ਚਿੰਨ੍ਹ ਕੀ ਸੀ? ਮੱਛੀ, ਬਾਘ, ਚੀਤਾ ਜਾਂ ਕਮਾਨ ਜਾਂ ਕੋਈ ਨਹੀਂ? ਇਹਨਾਂ ਚੋਂ ਚਿੰਨ੍ਹ ਦੱਸਣਾ ਬਈ, ਇਹਨਾਂ ਦਾ ਚੋਲ ਸਾਮਰਾਜ ਦੇ ਨਾਲ ਸੰਬੰਧਿਤ ਚਿੰਨ੍ਹ ਕਿਹੜਾ ਹੈਗਾ? ਇਹ ਆਪਾਂ ਕੀਤੇ ਆ ਚਿੰਨ੍ਹ।
ਹਾਂਜੀ ਰਾਜੇ, ਬਾਘ ਜਾਂ ਚੀਤਾ ਜਿਹੜਾ ਹੈਗਾ ਉਹ ਚੋਲ ਸ਼ਾਸਕਾਂ ਦੇ ਨਾਲ ਸੰਬੰਧਿਤ ਆ। ਚੋਲ ਸਾਮਰਾਜ ਦਾ ਦੁਬਾਰੇ ਉਦੇ ਕਦੋਂ ਹੋਇਆ? ਪਹਿਲੀ ਵਾਰ ਰਾਜੇ ਜਿਵੇਂ ਇਹਨਾਂ ਦਾ ਜਿਹੜਾ ਹੋਇਆ ਸੀਗਾ, ਉਦੇ ਹੋਇਆ ਸੀਗਾ ਨਾ, ਉਹ ਤੀਜੀ ਸਦੀ ਦੇ ਵਿੱਚ ਹੋਇਆ ਸੀਗਾ, ਤੀਜੀ ਸਦੀ ਦੇ ਵਿੱਚ ਹੋਇਆ ਸੀਗਾ। ਫਿਰ ਜਿਹੜਾ ਹੈਗਾ ਪਾਂਡਿਆ ਦੇ ਕਾਰਨ, ਜਿਹੜਾ ਪਾਂਡਿਆ ਦੀ ਜਿਹੜੀ ਹੈਗੀ ਆ ਵੱਧਦੀ ਸ਼ਕਤੀ ਦੇ ਕਾਰਨ ਜਿਹੜਾ ਇਹਨਾਂ ਦਾ ਪਤਨ ਹੋ ਗਿਆ ਸੀ, ਪਾਂਡਿਆ ਦੀ ਵੱਧਦੀ ਸ਼ਕਤੀ ਦੇ ਕਾਰਨ। ਤੇ ਫਿਰ ਜਿਹੜਾ ਦੁਬਾਰਾ ਉਦੇ ਹੋਇਆ ਇਹਨਾਂ ਦਾ, ਉਹ ਕਦੋਂ ਹੋਇਆ ਸੀਗਾ? ਤੀਜੀ, ਨੌਵੀਂ, ਛੇਵੀਂ ਜਾਂ ਪੰਜਵੀਂ ਸਦੀ? ਕਿਹੜੀ ਸਦੀ ਦੇ ਵਿੱਚ ਦੁਬਾਰਾ ਹੋਇਆ ਸੀਗਾ ਬਈ? ਹਾਂਜੀ ਰਾਜੇ, ਨੌਵੀਂ ਸਦੀ ਦੇ ਵਿੱਚ ਜਿਹੜਾ ਫਿਰ ਇਹਨਾਂ ਦਾ ਦੁਬਾਰਾ ਉਦੇ ਹੋਇਆ ਸੀ। ਤਾਂ ਇਹ ਸੀ ਰਾਜੇ ਚੋਲ ਵੰਸ਼ ਦੇ ਨਾਲ ਸੰਬੰਧਿਤ MCQ। ਹੁਣ ਆਪਾਂ ਜਿਹੜੀ ਆਪਣੀ ਨੈਕਸਟ ਕਲਾਸ ਹੋਊਗੀ ਨਾ, ਉਹਦੇ ਵਿੱਚ ਜਿਹੜੇ ਨਿੱਕੇ ਨਿੱਕੇ ਸਾਰੇ ਵੰਸ਼ ਆ, ਪਾਂਡਿਆ ਵੰਸ਼, ਚੇਰ ਵੰਸ਼, ਹਨਾ, ਰਾਸ਼ਟਰਕੂਟ ਵੰਸ਼, ਸਾਰਿਆਂ ਦੇ ਜਿਹੜੇ ਮਿਲੇ ਜੁਲੇ MCQ ਕਰਕੇ ਰਾਜੇ ਆਪਾਂ ਫਿਨਿਸ਼ ਕਰ ਦਾਂਗੇ ਏਸ਼ੀਅਨ ਹਿਸਟਰੀ ਨੂੰ। ਦੀਵਾਲੀ ਤੋਂ ਬਾਅਦ ਜਿਹੜੀ ਹੁਣ ਆਪਾਂ ਇਹ ਕਲਾਸ ਲੈ ਕੇ ਆਵਾਂਗੇ, ਸੰਡੇ ਦਿਨ ਤਾਂ ਆਪਣੀ ਹੁੰਦੀ ਨਹੀਂ, ਫਿਰ ਉਸ ਤੋਂ ਬਾਅਦ ਦੀਵਾਲੀ ਦਾ ਕਰਕੇ ਫਿਰ ਆਪਾਂ ਦੀਵਾਲੀ ਤੋਂ ਬਾਅਦ ਜਿਹੜੀ ਕਲਾਸ ਲੈ ਕੇ ਆਵਾਂਗੇ, ਉਹਦੇ 'ਚ ਆਪਾਂ ਸਾਰੇ ਟੌਪਿਕ ਆ ਜਿਹੜੇ ਨਿੱਕੇ ਨਿੱਕੇ ਜੇ, ਉਹ ਇੱਕੇ ਦਿਨ ਹੀ ਉਹਨਾਂ ਦੇ MCQ ਕਰ ਦਾਂਗੇ। ਤੇ ਜੇ ਕਲਾਸ ਬਈ ਵਧੀਆ ਲੱਗੀ ਤਾਂ ਲਿੰਕ ਨੂੰ ਸ਼ੇਅਰ ਕਰ ਦਿਓ ਆਪਣੇ ਫਰੈਂਡ ਸਰਕਲ ਦੇ ਵਿੱਚ, ਕਲਾਸ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਰਾਜੇ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.